ਸਤਿ ਸ਼੍ਰੀ ਅਕਾਲ ਜੀ। ਚਲੋ ਅੱਜ JAPUJI SAHIB ਦੇ ਇੱਕ ਬਹੁਤ ਹੀ ਡੂੰਘੇ ਫਲਸਫੇ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਆਪਾਂ ਗੱਲ ਕਰਾਂਗੇ ਕਿ ਸਿਰਜਣਹਾਰ, ਉਸ ਦੀ ਬਣਾਈ ਦੁਨੀਆ ਅਤੇ ਉਸ ਨਾਲ ਜੁੜਨ ਦਾ ਰਾਹ ਕੀ ਹੈ। ਇਹ ਸਫ਼ਰ ਸ੍ਰਿਸ਼ਟੀ, ਨਿਰੰਕਾਰ ਅਤੇ ਸਿਫਤ ਸਲਾਹ ਦੇ ਇਸ ਗੁੰਝਲਦਾਰ ਪਰ ਖੂਬਸੂਰਤ ਰਿਸ਼ਤੇ ਨੂੰ ਸਮਝਣ ਦਾ ਹੈ।
ਆਓ ਸ਼ੁਰੂਆਤ ਇਸ ਤੁਕ ਨਾਲ ਕਰਦੇ ਹਾਂ। ਜ਼ਰਾ ਸੋਚ ਕੇ ਦੇਖੋ, ਅਣਗਿਣਤ ਗ੍ਰਹਿ, ਅਰਬਾਂ ਖਰਬਾਂ ਸੂਰਜੀ ਸਿਸਟਮ ਤੇ ਉਹ ਪਤਾ ਨਹੀਂ ਕਿੰਨੀਆਂ ਕੁ ਗੈਲੈਕਸੀਆਂ। JAPUJI SAHIB ਕਹਿੰਦੇ ਨੇ ਕਿ ਜੇ ਕੋਈ ਇਸ ਬ੍ਰਹਿਮੰਡ ਬਾਰੇ ਦੱਸਣ ਲੱਗ ਪਵੇ ਤਾਂ ਉਹ ਕਦੇ ਵੀ ਇਸ ਦਾ ਅੰਤ ਨਹੀਂ ਪਾ ਸਕਦਾ। ਇਹ ਵਿਸ਼ਾਲਤਾ, ਇਹ ਸਾਨੂੰ ਸਾਡੀ ਹੋਂਦ ਦੇ ਸਭ ਤੋਂ ਬੁਨਿਆਦੀ ਸਵਾਲਾਂ ਵੱਲ ਲੈ ਜਾਂਦੀ ਹੈ।
ਤਾਂ ਫਿਰ ਇਸ ਬੇਅੰਤ ਬ੍ਰਹਿਮੰਡ ਨੂੰ ਦੇਖ ਕੇ ਮਨ ਵਿੱਚ ਇੱਕ ਸਵਾਲ ਤਾਂ ਆਉਂਦਾ ਹੀ ਏ ਕਿ ਇਸ ਅਸੀਮ ਰਚਨਾ ਦਾ ਰਚਨਹਾਰ ਹੈ ਕੌਣ ਤੇ ਉਸ ਨੇ ਇਸ ਨੂੰ ਬਣਾਇਆ ਕਿਵੇਂ? ਚਲੋ JAPUJI SAHIB ਦੀ ਰੋਸ਼ਨੀ ਵਿੱਚ ਇਸ ਸਵਾਲ ਦਾ ਜਵਾਬ ਲੱਭਦੇ ਹਾਂ।
ਤਾਂ ਸਭ ਤੋਂ ਪਹਿਲਾਂ ਸਾਨੂੰ ਰਚਨਹਾਰ ਦੀ ਪਛਾਣ ਕਰਨੀ ਪਵੇਗੀ। ਆਖਿਰਕਾਰ ਸਿੱਖ ਫਲਸਫੇ ਮੁਤਾਬਿਕ ਇਹ ਸਾਰੀ ਸ੍ਰਿਸ਼ਟੀ ਬਣਾਉਣ ਵਾਲਾ ਹੈ ਕੌਣ?
JAPUJI SAHIB ਸਿਰਜਣਹਾਰ ਨੂੰ ਨਿਰੰਕਾਰ ਕਹਿੰਦੇ ਨੇ, ਮਤਲਬ ਨਿਰਆਕਾਰ, ਜਿਸ ਦਾ ਕੋਈ ਆਕਾਰ ਨਹੀਂ ਹੈ। ਉਹ ਇੱਕ ਐਸੀ ਪਰਮ ਸੱਚਾਈ ਹੈ ਜਿਸ ਦਾ ਕੋਈ ਰੂਪ ਰੰਗ ਨਹੀਂ, ਜੋ ਹਮੇਸ਼ਾ ਤੋਂ ਹੈ ਤੇ ਹਮੇਸ਼ਾ ਰਹੇਗਾ ਅਤੇ ਜੋ ਸਭ ਕੁਝ ਬਣਾਉਣ ਵਾਲਾ ਹੈ। ਇਹ ਕੋਈ ਵਿਅਕਤੀ ਜਾਂ ਚੀਜ਼ ਨਹੀਂ, ਸਗੋਂ ਇੱਕ ਸ਼ੁੱਧ ਨਿਰਾਕਾਰ ਚੇਤਨਾ ਹੈ।
ਅਤੇ ਇਹ ਵਿਚਾਰ ਸਿੱਧਾ ਗੁਰਬਾਣੀ ਤੋਂ ਆਉਂਦਾ ਹੈ। ਗੁਰੂ ਨਾਨਕ ਦੇਵ ਜੀ ਫਰਮਾਉਂਦੇ ਨੇ, ਹੇ ਨਾਨਕ, ਉਹ ਨਿਰੰਕਾਰ ਪ੍ਰਭੂ ਖੁਦ ਹੀ ਨਿਰੰਕਾਰ ਦਾ ਸਰੂਪ ਹੈ। ਮਤਲਬ ਸਾਫ਼ ਹੈ ਕਿ ਸਿਰਜਣਹਾਰ ਸਾਡੀਆਂ ਇਹਨਾਂ ਅੱਖਾਂ ਨਾਲ, ਸਾਡੀਆਂ ਭੌਤਿਕ ਇੰਦਰੀਆਂ ਨਾਲ ਨਹੀਂ ਦੇਖਿਆ ਜਾ ਸਕਦਾ। ਉਹ ਸਾਡੀ ਪਕੜ ਤੋਂ ਪਰੇ ਹੈ। ਅੱਛਾ, ਜੇ ਸਿਰਜਣਹਾਰ ਦਾ ਕੋਈ ਆਕਾਰ ਨਹੀਂ, ਉਹ ਨਿਰਾਕਾਰ ਹੈ, ਤਾਂ ਫਿਰ ਉਸ ਦੀ ਬਣਾਈ ਹੋਈ ਇਹ ਰਚਨਾ, ਇਹ ਕੁਦਰਤ, ਇਹ ਬ੍ਰਹਮੰਡ, ਇਸ ਦਾ ਕੀ ਮਤਲਬ ਹੈ? ਆਓ ਹੁਣ ਸਿਰਜਣਹਾਰ ਅਤੇ ਉਸ ਦੀ ਸ੍ਰਿਸ਼ਟੀ ਦੇ ਆਪਸੀ ਰਿਸ਼ਤੇ ਨੂੰ ਸਮਝੀਏ। ਇੱਥੇ ਨਾ ਇੱਕ ਬਹੁਤ ਹੀ ਸੂਖਮ ਪਰ ਬਹੁਤ ਜ਼ਰੂਰੀ ਨੁਕਤਾ ਹੈ। ਦੇਖੋ, ਇੱਕ ਪਾਸੇ ਹੈ ਨਿਰੰਕਾਰ, ਜੋ ਹਮੇਸ਼ਾ ਰਹਿਣ ਵਾਲਾ ਸੱਚ ਹੈ, ਜੋ ਹਮੇਸ਼ਾ ਸੀ, ਹੈ ਅਤੇ ਰਹੇਗਾ, ਤੇ ਦੂਸਰੇ ਪਾਸੇ ਹੈ ਇਹ ਸੰਸਾਰ, ਇਹ ਸ੍ਰਿਸ਼ਟੀ, ਜਿਹੜੀ ਇੱਕ ਦਿਨ ਖਤਮ ਹੋ ਜਾਣੀ ਹੈ। ਬਾਣੀ ਸਾਨੂੰ ਯਾਦ ਕਰਵਾਉਂਦੀ ਹੈ ਕਿ ਸਿਰਜਣਹਾਰ ਤਾਂ ਅਮਰ ਹੈ, ਪਰ ਉਸ ਦੀ ਰਚਨਾ ਨਾਸ਼ਵਾਨ ਹੈ।
ਇਹ ਗੱਲ ਸਮਝ ਕੇ ਇੱਕ ਵੱਡੀ ਦੁਵਿਧਾ ਖੜ੍ਹੀ ਹੋ ਜਾਂਦੀ ਹੈ। ਜੇ ਉਹ ਰੂਪ ਰਹਿਤ ਹੈ, ਸਾਡੀਆਂ ਨਜ਼ਰਾਂ ਤੋਂ ਓਹਲੇ ਹੈ, ਤਾਂ ਫਿਰ ਅਸੀਂ ਇਸ ਦੁਨੀਆ ਵਿੱਚ ਰਹਿਣ ਵਾਲੇ ਉਸ ਨਾਲ ਜੁੜ ਕਿਵੇਂ ਸਕਦੇ ਹਾਂ? ਉਸ ਤੱਕ ਪਹੁੰਚਣ ਦਾ ਕੋਈ ਰਾਹ ਤਾਂ ਹੋਵੇਗਾ ਨਾ?
ਅਤੇ ਇਸ ਸਵਾਲ ਦਾ ਜਵਾਬ, ਇਹੀ ਤਾਂ ਇਸ ਸਾਰੀ ਵਿਚਾਰ ਚਰਚਾ ਦਾ ਕੇਂਦਰ ਹੈ। JAPUJI SAHIB ਸਾਨੂੰ ਇੱਕ ਬਿਲਕੁਲ ਸਾਫ਼ ਰਸਤਾ ਦਿਖਾਉਂਦੇ ਹਨ, ਸਿਫਤ ਸਲਾਹ ਦਾ ਰਸਤਾ, ਯਾਨੀ ਉਸ ਦੀ ਉਸਤਤ ਅਤੇ ਆਰਾਧਨਾ ਦਾ ਮਾਰਗ।
ਤਾਂ ਇਹ ਸਿਫਤ ਸਲਾਹ ਅਸਲ ਵਿੱਚ ਹੈ ਕੀ? ਕੀ ਇਹ ਸਿਰਫ ਸ਼ਬਦਾਂ ਨਾਲ ਤਾਰੀਫ ਕਰਨਾ ਹੈ? ਨਹੀਂ, ਇਹ ਉਸ ਤੋਂ ਕਿਤੇ ਵੱਧ ਹੈ। ਇਹ ਉਸ ਦੇ ਨਾਮ ਵਿੱਚ ਲੀਨ ਹੋਣਾ ਹੈ, ਉਸ ਦੀ ਮਹਿਮਾ ਨੂੰ ਆਪਣੇ ਅੰਦਰ ਵਸਾਣਾ ਹੈ। ਇਹ ਸਮਝ ਲਓ ਕਿ ਇੱਕ ਅਜਿਹਾ ਪੁਲ ਹੈ ਜੋ ਸਾਡੀ ਇਸ ਛੋਟੀ ਜਿਹੀ ਹੋਂਦ ਨੂੰ ਉਸ ਬੇਅੰਤ ਨਿਰੰਕਾਰ ਨਾਲ ਜੋੜਦਾ ਹੈ।
ਤੇ ਇਸ ਰਾਹ ਤੇ ਚੱਲਣ ਦਾ ਫਲ ਕੀ ਮਿਲਦਾ ਹੈ? ਜਦੋਂ ਕੋਈ ਆਪਣੀਆਂ ਨਿੱਜੀ ਖਾਹਿਸ਼ਾਂ ਨੂੰ ਪਾਸੇ ਰੱਖ ਕੇ ਬਿਨਾਂ ਕਿਸੇ ਸਵਾਰਥ ਦੇ ਸੱਚੇ ਦਿਲੋਂ ਉਸ ਦੀ ਉਸਤਤ ਕਰਦਾ ਹੈ, ਤਾਂ ਉਸ ਨੂੰ ਆਤਮ ਗਿਆਨ ਮਿਲਦਾ ਹੈ ਅਤੇ ਉਹ ਜਨਮ ਮਰਨ ਦੇ ਚੱਕਰ ਤੋਂ ਆਜ਼ਾਦ ਹੋ ਜਾਂਦਾ ਹੈ। ਸਾਰੀ ਕੁੰਜੀ ਨਿਰਸਵਾਰਥ ਭਾਵਨਾ ਵਿੱਚ ਹੈ।
ਪਰ ਇਹ ਅਭਿਆਸ ਸਿਰਫ ਅਧਿਆਤਮਿਕ ਲਾਭ ਹੀ ਨਹੀਂ ਦਿੰਦਾ, ਇਹ ਸਾਡੇ ਪੂਰੇ ਚਰਿੱਤਰ ਨੂੰ, ਸਾਡੀ ਸ਼ਖਸੀਅਤ ਨੂੰ ਬਦਲ ਦਿੰਦਾ ਹੈ। JAPUJI SAHIB ਇਸ ਨੂੰ ਸਮਝਾਉਣ ਲਈ ਇੱਕ ਬਹੁਤ ਹੀ ਖੂਬਸੂਰਤ ਉਦਾਹਰਨ ਦਿੰਦੇ ਨੇ, ਸੱਚੀ ਟਕਸਾਲ ਦੀ, ਯਾਨੀ ਇੱਕ ਐਸੀ ਥਾਂ ਜਿੱਥੇ ਸਾਡੀ ਆਤਮਾ ਨੂੰ ਨਵਾਂ ਰੂਪ ਦਿੱਤਾ ਜਾਂਦਾ ਹੈ।
ਜ਼ਰਾ ਇਸ ਅਧਿਆਤਮਿਕ ਟਕਸਾਲ ਦੀ ਤਸਵੀਰ ਆਪਣੇ ਮਨ ਵਿੱਚ ਬਣਾਓ। ਇੱਥੇ ਸੰਜਮ ਦੀ ਭੱਠੀ ਹੈ, ਧੀਰਜ ਦਾ ਸੁਨਿਆਰ ਕੰਮ ਕਰ ਰਿਹਾ ਹੈ, ਸਮਝ ਦੀ ਐਰਨ ਤੇ ਗਿਆਨ ਦਾ ਹਥੌੜਾ ਚੱਲ ਰਿਹਾ ਹੈ, ਪ੍ਰਭੂ ਦਾ ਡਰ ਤੌਂਕੜੀ ਵਾਂਗ ਤਪੱਸਿਆ ਦੀ ਅੱਗ ਨੂੰ ਹੋਰ ਤੇਜ਼ ਕਰ ਰਿਹਾ ਹੈ। ਇਸ ਸੱਚੀ ਟਕਸਾਲ ਵਿੱਚ ਪ੍ਰੇਮ ਦੇ ਭਾਂਡੇ ਵਿੱਚ ਨਾਮ ਅੰਮ੍ਰਿਤ ਨੂੰ ਪਿਘਲਾ ਕੇ ਇਲਾਹੀ ਸ਼ਬਦ ਦਾ ਸਿੱਕਾ ਢਾਲਿਆ ਜਾਂਦਾ ਹੈ। ਸੋਚੋ, ਸਾਡੇ ਚਰਿੱਤਰ ਨੂੰ ਬਦਲਣ ਦੀ ਕਿੰਨੀ ਸ਼ਕਤੀਸ਼ਾਲੀ ਤਸਵੀਰ ਹੈ।
ਤਾਂ ਫਿਰ ਜਦੋਂ ਇੱਕ ਇਨਸਾਨ ਇਸ ਸੱਚੀ ਟਕਸਾਲ ਵਿੱਚੋਂ ਲੰਘਦਾ ਹੈ, ਤਾਂ ਉਸ ਦੀ ਜ਼ਿੰਦਗੀ ਵਿੱਚ ਕੀ ਬਦਲਾਅ ਆਉਂਦਾ ਹੈ? ਇਹ ਸਾਰੀ ਅਧਿਆਤਮਿਕ ਮਿਹਨਤ ਦੇ ਫਲ ਕੀ ਹੁੰਦੇ ਹਨ?
ਦੇਖੋ, ਇਹ ਫਲਸਫਾ ਸਿਰਫ ਕਿਤਾਬੀ ਗੱਲਾਂ ਨਹੀਂ ਹੈ, ਇਹ ਤਾਂ ਇੱਕ ਪੂਰੀ ਜੀਵਨ ਜਾਂਚ ਹੈ। ਗੁਰਸਿੱਖ ਦਾ ਦਿਨ ਸੂਰਜ ਚੜ੍ਹਨ ਤੋਂ ਪਹਿਲਾਂ ਅੰਮ੍ਰਿਤ ਵੇਲੇ ਨਾਮ ਸਿਮਰਨ ਨਾਲ ਸ਼ੁਰੂ ਹੁੰਦਾ ਹੈ। ਆਲਸ ਛੱਡ ਕੇ ਤਨ ਮਨ ਨੂੰ ਸ਼ੁੱਧ ਕੀਤਾ ਜਾਂਦਾ ਹੈ। ਸਵੇਰ ਹੁੰਦਿਆਂ ਹੀ ਬੁੱਲ੍ਹਾਂ ਤੇ ਪ੍ਰਭੂ ਦੀ ਉਸਤਤ ਹੁੰਦੀ ਹੈ ਅਤੇ ਹਰ ਪਲ, ਹਰ ਸਾਹ ਨਾਮ ਨੂੰ ਸਮਰਪਿਤ ਹੁੰਦਾ ਹੈ।
ਅਤੇ ਇਸ ਅਨੁਸ਼ਾਸਿਤ ਜੀਵਨ ਦਾ ਸਿਖਰ ਕੀ ਹੈ? ਇਹ ਸਾਨੂੰ ਉੱਥੇ ਹੀ ਵਾਪਸ ਲੈ ਜਾਂਦਾ ਹੈ ਜਿੱਥੋਂ ਅਸੀਂ ਗੱਲ ਸ਼ੁਰੂ ਕੀਤੀ ਸੀ, ਆਤਮ ਗਿਆਨ ਅਤੇ ਮੁਕਤੀ। ਇਹ ਆਪਣੇ ਅਸਲੀ ਆਪੇ ਨੂੰ ਪਛਾਣਨ ਅਤੇ ਇਸ ਦੁਨੀਆ ਦੇ ਮੋਹ ਮਾਇਆ ਦੇ ਬੰਧਨਾਂ ਤੋਂ ਆਜ਼ਾਦ ਹੋਣ ਦਾ ਰਾਹ ਹੈ।
ਚਲੋ ਹੁਣ ਆਪਾਂ JAPUJI SAHIB ਦੇ ਅਖੀਰਲੇ ਸ਼ਲੋਕ ਵੱਲ ਚੱਲਦੇ ਹਾਂ, ਜਿੱਥੇ ਇੱਕ ਹੋਰ ਬਹੁਤ ਹੀ ਕਮਾਲ ਦੀ ਗੱਲ ਸਮਝਾਈ ਗਈ ਹੈ। ਇਹ ਉਦਾਹਰਣ ਸਾਨੂੰ ਇਸ ਦੁਨੀਆ ਰੂਪੀ ਰੰਗਮੰਚ ਤੇ ਆਪਣੀ ਭੂਮਿਕਾ ਨੂੰ ਸਮਝਣ ਵਿੱਚ ਮਦਦ ਕਰੇਗੀ।
ਇਹ ਸ਼ਲੋਕ ਤਾਂ ਕਮਾਲ ਦਾ ਹੈ। ਇਹ ਪੂਰੀ ਕੁਦਰਤ ਨੂੰ ਇੱਕ ਪਰਿਵਾਰ ਵਾਂਗ ਪੇਸ਼ ਕਰਦਾ ਹੈ। ਹਵਾ ਸਾਡਾ ਗੁਰੂ ਹੈ ਜੋ ਗਿਆਨ ਦਿੰਦੀ ਹੈ, ਪਾਣੀ ਸਾਡਾ ਪਿਤਾ ਹੈ ਜੋ ਪਾਲਣ ਪੋਸ਼ਣ ਕਰਦਾ ਹੈ ਅਤੇ ਧਰਤੀ ਸਾਡੀ ਮਹਾਨ ਮਾਂ ਹੈ ਜੋ ਸਾਨੂੰ ਸਹਾਰਾ ਦਿੰਦੀ ਹੈ। ਦਿਨ ਤੇ ਰਾਤ ਦੋ ਦਾਈਆਂ ਵਾਂਗ ਹਨ ਜਿਨ੍ਹਾਂ ਦੀ ਗੋਦ ਵਿੱਚ ਸਾਰੀ ਦੁਨੀਆ ਬੱਚਿਆਂ ਵਾਂਗ ਖੇਡ ਰਹੀ ਹੈ। ਕੁਦਰਤ ਨਾਲ ਸਾਡੇ ਅਟੁੱਟ ਰਿਸ਼ਤੇ ਦੀ ਕਿੰਨੀ ਸੋਹਣੀ ਤਸਵੀਰ ਹੈ।
ਪਰ ਇਹ ਸਿਰਫ ਇੱਕ ਖੇਡ ਨਹੀਂ, ਇਸ ਖੇਡ ਦਾ ਇੱਕ ਗੰਭੀਰ ਮਕਸਦ ਵੀ ਹੈ। ਸਾਡੇ ਹਰ ਇੱਕ ਕੰਮ ਦਾ, ਚੰਗੇ ਮਾੜੇ ਦਾ ਲੇਖਾ ਜੋਖਾ ਧਰਮ ਦੇ ਦਰਬਾਰ ਵਿੱਚ ਹੁੰਦਾ ਹੈ। ਸਾਡੇ ਕਰਮ ਹੀ ਤੈਅ ਕਰਦੇ ਹਨ ਕਿ ਅਸੀਂ ਉਸ ਪ੍ਰਭੂ ਦੇ ਕਿੰਨੇ ਨੇੜੇ ਹਾਂ ਜਾਂ ਕਿੰਨੇ ਦੂਰ।
ਅਸਲ ਵਿੱਚ ਸਾਡੀ ਕਿਸਮਤ ਸਾਡੇ ਆਪਣੇ ਹੱਥਾਂ ਵਿੱਚ ਹੈ।
ਅਤੇ ਇਸ ਦੇ ਨਾਲ ਅਸੀਂ ਇੱਕ ਬਹੁਤ ਹੀ ਅਹਿਮ ਸਵਾਲ ਤੇ ਪਹੁੰਚਦੇ ਹਾਂ। ਜੇ ਸਾਡੇ ਕਰਮਾਂ ਨੇ ਹੀ ਸਾਡੀ ਅਧਿਆਤਮਿਕ ਮੰਜ਼ਿਲ ਤੈਅ ਕਰਨੀ ਹੈ, ਤਾਂ ਫਿਰ ਸਹੀ ਕਰਮਾਂ ਦਾ ਮਾਰਗ ਕਿਹੜਾ ਹੈ? JAPUJI SAHIB ਦਾ ਪੂਰਾ ਫਲਸਫਾ ਇਸੇ ਸਵਾਲ ਦਾ ਜਵਾਬ ਹੈ। ਨਿਰੰਕਾਰ ਨੂੰ ਪਹਿਚਾਨਣਾ, ਸ੍ਰਿਸ਼ਟੀ ਵਿੱਚ ਉਸ ਨੂੰ ਦੇਖਣਾ ਅਤੇ ਸਿਫਤ ਸਲਾਹ ਦਾ ਅਭਿਆਸ ਕਰਨਾ, ਇਹ ਉਹ ਮਾਰਗ ਹੈ ਜਿਸ ਤੇ ਚੱਲਣ ਲਈ ਸਾਨੂੰ ਸਾਰਿਆਂ ਨੂੰ ਆਪਣੇ ਆਪ ਨੂੰ ਪ੍ਰੇਰਿਤ ਕਰਨਾ ਹੋਵੇਗਾ। ਇਸ ਸੋਚ ਨਾਲ ਅੱਜ ਦੀ ਇਹ ਵਿਚਾਰ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ।